ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਰਾਹੁਲ ਗਾਂਧੀ ਦੇ ਵਿਵਾਦਿਤ ਬਿਆਨ ਤੋਂ ਬਾਅਦ ਜਿਹੜੀ ਸਥਿਤੀ ਹੈ ਉਹ ਬੜੀ ਹੀ ਗੁੰਝਲਦਾਰ ਬਣਦੀ ਜਾ ਰਹੀ ਹੈ, ਕਿਉਂਕਿ ਇਸ ਵਿਵਾਦਿਤ ਬਿਆਨ ਤੋਂ ਬਾਅਦ bjp ਦੇ ਇੱਕ ਲੀਡਰ ਨੇ ਜੋ ਹੈ ਧਮਕੀ ਦੇ ਦਿੱਤੀ ਰਾਹੁਲ ਗਾਂਧੀ ਨੂੰ। ਸਥਿਤੀ ਜਿਹੜੀ ਹੁਣ ਜਿਸ ਤਰੀਕੇ ਨਾਲ ਹੁਣ ਇਹ ਸਿਆਸੀ ਫੇਰਬਦਲ ਜੇ ਹੁਣ ਦਿਖਦੇ ਨਜ਼ਰ ਆ ਰਹੇ ਨੇ, ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? bjp ਦੇ ਲੀਡਰਸ ਦਾ ਰਾਹੁਲ ਗਾਂਧੀ ਨੂੰ ਨਿੰਦਣਾ, ਇੱਕ ਲੀਡਰ ਵੱਲੋਂ ਧਮਕੀ ਦੇ ਦੇਣੀ, ਦੂਸਰੇ ਪਾਸੇ ਜਦ ਆਪਾਂ ਕਾਂਗਰਸੀ ਲੀਡਰਸ ਦੀ ਗੱਲ ਕਰੀਏ ਤਾਂ ਉਹ ਲਗਾਤਾਰ ਜੋ ਹੈ ਰਾਹੁਲ ਗਾਂਧੀ ਦੇ ਇਸ ਬਿਆਨ ਦੀਆਂ ਸਫਾਈਆਂ ਦੇ ਰਹੇ ਨੇ। ਸੋ ਹੁਣ ਸਥਿਤੀ ਬਾਰੇ ਜੇ ਆਪਾਂ ਗੱਲ ਕਰੀਏ, ਇੱਕ ਦੂਜੇ ਉੱਪਰ ਜਿਹੜੇ ਹੁਣ ਇਲਜ਼ਾਮ ਲੱਗ ਰਹੇ ਨੇ, ਇਲਜ਼ਾਮਬਾਜ਼ੀਆਂ ਦਾ ਜਿਹੜਾ ਇਹ ਦੌਰ ਸ਼ੁਰੂ ਹੋ ਗਿਆ ਇਸ ਬਿਆਨ ਦੇ ਨਾਲ, ਉਸ ਤੋਂ ਬਾਅਦ punjab ਅਤੇ ਹਰਿਆਣਾ ਦੀਆਂ ਚੋਣਾਂ ਤੇ ਹਰਿਆਣਾ ਤੇ punjab ਦੀ ਸਿਆਸਤ ਤੇ ਵੀ ਇਸ ਦੇ ਨਾਲ ਕਿੰਨਾ ਵੱਡਾ ਫਰਕ ਪੈ ਸਕਦਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸਮਝੀਏ ਕਿ ਰਾਹੁਲ ਗਾਂਧੀ ਜਦੋਂ ਤੋਂ ਅਮਰੀਕਾ ਦੇ ਵਿੱਚ ਗਏ ਨੇ, ਉਹ ਆਪਣੇ ਲੈਕਚਰ ਕਰ ਰਹੇ ਨੇ ਜਾਂ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਨੇ ਜਾਂ ਉੱਥੋਂ ਦੇ ਲੋਕਲ ਲੀਡਰਾਂ ਨੂੰ ਮਿਲ ਰਹੇ ਨੇ, ਉਹਨਾਂ ਦੀ ਹਰ ਗਤੀਵਿਧੀ ਤੇ ਸਿਆਸੀ ਤੂਫਾਨ ਖੜ੍ਹਾ ਹੋ ਰਿਹਾ। ਜਿਸ ਤਰ੍ਹਾਂ ਸਿੱਖ ਭਾਈਚਾਰੇ ਬਾਰੇ ਉਹਨਾਂ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਬਹੁਤ ਵੱਡਾ ਵਿਵਾਦ ਬਣਿਆ, ਉਹਦਾ ਮੈਂ ਜ਼ਿਕਰ ਕਰਦਾ। ਜਿਸ ਤਰ੍ਹਾਂ ਨਾਲ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਬਿਆਨ ਦਿੱਤੇ, modi ਸਰਕਾਰ ਦੀਆਂ ਨੀਤੀਆਂ ਦਾ ਉਹਨਾਂ ਨੇ ਵਿਰੋਧ ਕੀਤਾ। ਦੋ ਤਿੰਨ ਬਿਆਨ ਉਹਨਾਂ ਦੇ ਬਹੁਤ ਜ਼ਿਆਦਾ ਵਿਵਾਦਿਤ ਬਣ ਗਏ। ਇੱਕ ਤਾਂ ਉਹਨਾਂ ਨੇ ਕਿਹਾ ਕਿ ਚੀਨ ਨੇ ਭਾਰਤ ਦੇ ਚਾਰ ਹਜ਼ਾਰ ਵਰਗ ਕਿਲੋਮੀਟਰ ਖੇਤਰ ਤੇ ਕਬਜ਼ਾ ਕੀਤਾ। ਉਹ ਕਹਿੰਦੇ ਇਹ ਗੱਲ ਸੱਚ ਹੈ। ਹੁਣ ਅਮਰੀਕਾ 'ਚ ਜਾ ਕੇ ਜਿਹੜਾ ਉਹਨਾਂ ਨੇ ਇਹ ਗੱਲ ਦਿੱਤੀ ਹੈ, ਕਹੀ ਹੈ, ਇਸ ਬਿਆਨ ਤੇ ਭਾਰਤ ਸਰਕਾਰ, ਗ੍ਰਹਿ ਮੰਤਰਾਲਾ ਖੁੱਲ੍ਹ ਕੇ ਰਾਹੁਲ ਗਾਂਧੀ ਦੇ ਵਿਰੋਧ 'ਚ ਆਏ। ਅਮਿਤ ਸ਼ਾਹ ਨੇ ਇਹਦਾ ਖੁੱਲ੍ਹ ਕੇ ਵਿਰੋਧ ਕੀਤਾ ਹੈ। ਰਾਜਨਾਥ ਸਿੰਘ ਜਿਹੜੇ ਕੇਂਦਰੀ ਰੱਖਿਆ ਮੰਤਰੀ ਨੇ, ਉਹਨਾਂ ਨੇ ਇਹਦਾ ਵਿਰੋਧ ਕੀਤਾ ਹੈ। ਔਰ bjp ਦੇ ਬਹੁਤ ਸਾਰੇ ਲੀਡਰ ਰਾਹੁਲ ਗਾਂਧੀ ਦੇ ਇਸ ਤਰ੍ਹਾਂ ਦੇ ਬਿਆਨਾਂ ਨੂੰ ਦੇਸ਼ ਵਿਰੋਧੀ ਬਿਆਨ ਕਰਾਰ ਦੇ ਰਹੇ ਨੇ। ਦੂਜੇ ਪਾਸੇ ਰਾਹੁਲ ਗਾਂਧੀ, ਕਿਉਂਕਿ ਉਹ ਹੁਣ ਇੱਕ ਸੰਵਿਧਾਨਿਕ ਅਹੁਦੇ ਤੇ ਨੇ, ਬਤੌਰ ਵਿਰੋਧੀ ਧਿਰ ਦੇ ਆਗੂ ਗਏ ਨੇ, ਕੈਬਨਿਟ ਮੰਤਰੀ ਦਾ ਦਰਜਾ ਵਿਰੋਧੀ ਧਿਰ ਦੇ ਆਗੂ ਕੋਲੇ ਹੁੰਦਾ ਹੈ। ਗੱਲ ਇਕੱਲੇ ਰਾਹੁਲ ਗਾਂਧੀ ਦੀ ਵੀ ਨਹੀਂ ਹੈ। ਨਰਿੰਦਰ modi ਵੀ ਜਦੋਂ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਬਾਅਦ ਵਿਦੇਸ਼ ਜਾਇਆ ਕਰਦੇ ਸੀ ਤੇ ਉਹ ਉਸ ਵੇਲੇ ਦੀ ਜਿਹੜੀ congress ਦੀ ਸਰਕਾਰ ਸੀ ਉਹਨੂੰ ਦੱਬ ਕੇ ਨਿੰਦਦੇ ਸੀ। ਫਰਕ ਬਹੁਤਾ ਜ਼ਿਆਦਾ ਬਿਆਨਾਂ ਦੇ ਵਿੱਚ ਇਹਨਾਂ ਲੀਡਰਾਂ ਦੇ ਨਹੀਂ ਹੁੰਦਾ। ਨਰਿੰਦਰ modi ਦੇ ਬਿਆਨਾਂ ਤੇ ਵੀ ਬਹੁਤ ਰੌਲੇ ਰੱਪੇ ਪੈਂਦੇ ਸੀ ਕਿ ਨਰਿੰਦਰ modi ਵਿਦੇਸ਼ 'ਚ ਜਾ ਕੇ congress ਨੂੰ ਨਿੰਦ ਰਹੇ ਨੇ ਜਾਂ ਪੁਰਾਣੀਆਂ ਸਰਕਾਰਾਂ ਨੂੰ ਨਿੰਦ ਰਹੇ ਨੇ। ਲਗਭਗ ਉਸੇ ਤਰ੍ਹਾਂ ਦੇ ਇਲਜ਼ਾਮ ਹੁਣ ਰਾਹੁਲ ਗਾਂਧੀ ਤੇ ਹੈ ਕਿ ਰਾਹੁਲ ਗਾਂਧੀ ਵਿਦੇਸ਼ 'ਚ ਜਾ ਕੇ ਭਾਰਤ ਨੂੰ ਨਿੰਦ ਰਹੇ ਨੇ। ਇਹ ਇਲਜ਼ਾਮ bjp ਵਾਲੇ ਲਾ ਰਹੇ ਨੇ, ਪਹਿਲਾਂ congress ਵਾਲੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਸੀ। ਹੁਣ ਰਾਹੁਲ ਗਾਂਧੀ ਨੇ ਇੱਕ ਮੁਲਾਕਾਤ ਕਰ ਲਈ, ਇੱਕ ਅਮਰੀਕਾ ਦੀ ਬੀਬੀ ਮੈਂਬਰ ਪਾਰਲੀਮੈਂਟ ਹੈ, ਉਹਦਾ ਨਾਮ ਹੈਗਾ ਇਲਹਾਨ ਉਮਰ।
ਉਹਦੇ ਨਾਲ ਰਾਹੁਲ ਗਾਂਧੀ ਦੀ ਮੁਲਾਕਾਤ ਹੋਣ ਤੋਂ ਬਾਅਦ ਰੌਲਾ ਹੋਰ ਵੱਧ ਗਿਆ। ਇਲਹਾਨ ਉਮਰ ਮੈਂਬਰ ਪਾਰਲੀਮੈਂਟ ਹੈ ਅਮਰੀਕਾ ਦੀ, ਔਰ ਪਾਕਿਸਤਾਨ ਨੇ ਮਕਬੂਜ਼ਾ ਕਸ਼ਮੀਰ ਦਾ ਦੌਰਾ ਕਰਾਇਆ ਸੀ ਕੁਝ ਅਮਰੀਕੀ ਸੰਸਦ ਮੈਂਬਰਾਂ ਨੂੰ ਸਥਿਤੀਆਂ ਦਿਖਾਉਣ ਦੇ ਲਈ, ਤੇ ਬੀਬੀ ਇਲਹਾਨ ਉਮਰ ਨੂੰ ਉਸ ਵੇਲੇ ਪਾਕਿਸਤਾਨ ਦੀ ਸਰਕਾਰ ਨੇ ਮਕਬੂਜ਼ਾ ਕਸ਼ਮੀਰ ਦਾ ਦੌਰਾ ਕਰਾਇਆ ਸੀ। ਤੇ ਇਲਹਾਨ ਉਮਰ ਬਾਰੇ ਕਿਹਾ ਜਾਂਦਾ ਹੈ ਕਿ ਇੱਕ ਤਾਂ ਇਹ ਖਾਲਿਸਤਾਨੀ ਸਮਰਥਕ ਹੈ, ਦੂਸਰਾ ਇਹ ਭਾਰਤ ਵਿਰੋਧੀ ਸੋਚ ਰੱਖਦੀ ਹੈ। ਉਹਦੇ ਨਾਲ ਜਦੋਂ ਰਾਹੁਲ ਗਾਂਧੀ ਦੀ ਮੁਲਾਕਾਤ ਹੁੰਦੀ ਹੈ, ਉਹਦੇ ਨਾਲ ਵੀ bjp ਦੇ ਲੀਡਰ ਬਹੁਤ ਭੜਕਦੇ ਨੇ। ਔਰ ਲਗਾਤਾਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਨੇ, ਭਾਵੇਂ ਪਿਊਸ਼ ਗੋਇਲ ਨੇ ਕੇਂਦਰੀ ਮੰਤਰੀ, ਉਹ ਕਹਿੰਦੇ ਰਾਹੁਲ ਗਾਂਧੀ ਆਪਣੇ ਬੇਤੁਕੇ ਬਿਆਨਾਂ ਲਈ ਮਾਫੀ ਮੰਗਣ, ਰਾਜਨਾਥ ਸਿੰਘ ਦੀ ਗੱਲ ਹੋ ਗਈ ਜਾਂ ਅਮਿਤ ਸ਼ਾਹ ਉਹਨਾਂ ਦੀ ਗੱਲ ਹੋ ਗਈ ਜਾਂ ਇਹਨਾਂ ਦੇ ਕੌਮੀ ਬੁਲਾਰੇ ਹੋ ਗਏ, ਸਾਰੇ ਦੱਬ ਕੇ ਰਾਹੁਲ ਗਾਂਧੀ ਦੇ ਬਿਆਨਾਂ ਦੀ ਨਿੰਦਾ ਕਰ ਰਹੇ ਨੇ। ਜਿੱਥੋਂ ਤੱਕ ਸਿੱਖ ਭਾਈਚਾਰੇ ਬਾਰੇ ਰਾਹੁਲ ਗਾਂਧੀ ਦਾ ਬਿਆਨ ਹੈ, ਮੈਨੂੰ ਲੱਗਦਾ ਰਾਹੁਲ ਗਾਂਧੀ ਚੰਗੀ ਤਰ੍ਹਾਂ ਉਹ ਕਹਿਣਾ ਕੀ ਚਾਹੁੰਦੇ ਨੇ ਸਮਝਾ ਨਹੀਂ ਸਕੇ। ਅੱਗੇ ਤੋਂ ਰਾਹੁਲ ਗਾਂਧੀ ਨੂੰ ਅਗਰ ਇਸ ਤਰ੍ਹਾਂ ਦੇ ਬਿਆਨ ਦੇਣੇ ਨੇ ਤੇ ਪਹਿਲਾਂ ਚੰਗੀ ਤਰ੍ਹਾਂ ਉਹਦਾ ਸੰਦਰਭ ਸਮਝਣਾ ਚਾਹੀਦਾ। ਚੰਗੀ ਤਰ੍ਹਾਂ ਰਾਹੁਲ ਗਾਂਧੀ ਨੂੰ ਭਾਵ ਸਮਝਾਉਣੇ ਵੀ ਆਉਣੇ ਚਾਹੀਦੇ ਨੇ। ਇਹ ਨਹੀਂ ਵੀ ਤੁਸੀਂ ਕੋਈ ਅੱਧੀ ਅਧੂਰੀ ਗੱਲ ਕਰੋ ਤੇ ਫਿਰ ਤੁਸੀਂ ਕਹੋ ਜਿਹੜੇ ਵਿਰੋਧੀ ਨੇ ਉਹ ਤੁਹਾਡੇ ਤੇ ਹਮਲਾਵਰ ਹੋਏ ਨੇ। ਰਾਹੁਲ ਗਾਂਧੀ ਨੇ ਜਿਸ ਤਰ੍ਹਾਂ ਨਾਲ ਬਿਆਨ ਪੇਸ਼ ਕੀਤਾ ਆਪਣਾ ਸਿੱਖ ਭਾਈਚਾਰੇ ਬਾਰੇ, ਉਹ ਸਮਝਾ ਨਹੀਂ ਸਕੇ ਚੰਗੀ ਤਰ੍ਹਾਂ ਕਿ ਉਹ ਕਹਿਣਾ ਕੀ ਚਾਹੁੰਦੇ ਨੇ, ਇਸ ਕਰਕੇ ਇਹਦੇ ਤੇ ਵਿਵਾਦ ਹੋਇਆ। ਹੁਣ ਕਈ ਲੀਡਰ ਨੇ ਜਿਹੜੇ ਲਗਾਤਾਰ ਰਾਹੁਲ ਗਾਂਧੀ ਦੇ ਖਿਲਾਫ ਨੇ। ਦਿੱਲੀ 'ਚ ਪ੍ਰਦਰਸ਼ਨ ਕੀਤਾ ਗਿਆ ਕਿਉਂਕਿ ਚੁਰਾਸੀ ਦੇ ਕਤਲੇਆਮ ਲਈ ਤਾਂ ਸਿੱਧੇ ਸਿੱਧੇ ਕਾਂਗਰਸੀ ਲੀਡਰਾਂ ਤੇ ਇਲਜ਼ਾਮ ਲੱਗਦੇ ਨੇ। ਹੁਣ ਜਦੋਂ protest bjp ਦੇ ਸਿੱਖ ਆਗੂਆਂ ਵੱਲੋਂ ਕੀਤਾ ਗਿਆ, ਉਹਨਾਂ ਦੇ ਵਿੱਚੋਂ ਇੱਕ ਲੀਡਰ ਹੈ ਤਰਵਿੰਦਰ ਸਿੰਘ ਮਰਵਾਹ, ਬਹੁਤ ਜ਼ਿਆਦਾ ਸਰਗਰਮ ਹੈ ਇਹ ਲੀਡਰ ਦਿੱਲੀ ਦੇ ਵਿੱਚ। congress ਦੇ ਨਾਲ ਕਈ ਵਾਰੀ congress ਵੱਲੋਂ ਚੋਣ ਲੜ ਕੇ ਇਹ ਲੀਡਰ ਵਿਧਾਇਕ ਵੀ ਬਣਿਆ। ਪਤਾ ਲੱਗਿਆ ਕਿ ਵੀਹ ਸੌ ਬਾਈ ਦੇ ਵਿੱਚ ਹੀ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਸੀ। congress ਤੋਂ ਨਾਰਾਜ਼ ਹੋਣਾ ਤੇ bjp 'ਚ ਸ਼ਾਮਲ ਹੋ ਗਿਆ, ਪਰ ਇਹਨੇ ਜਿਸ ਤਰ੍ਹਾਂ ਦਾ ਬਿਆਨ ਰਾਹੁਲ ਗਾਂਧੀ ਬਾਰੇ ਦਿੱਤਾ ਹੈ ਕਿ ਜਿਸ ਤਰ੍ਹਾਂ ਦਾ ਜੋ ਬੀਬੀ ਇੰਦਰਾ ਗਾਂਧੀ ਦੇ ਨਾਲ ਹੋਇਆ ਸੀ, ਭਾਵ ਰਾਹੁਲ ਗਾਂਧੀ ਦੀ ਦਾਦੀ ਦੇ ਨਾਲ ਹੋਇਆ ਸੀ, ਉਸ ਤਰ੍ਹਾਂ ਦਾ ਵਾਪਰਨ ਦਾ ਇੱਕ ਤਰੀਕੇ ਨਾਲ ਖਦਸ਼ਾ ਜਾਂ ਧਮਕੀ ਕਹਿ ਲਈਏ, ਇਸ ਤਰ੍ਹਾਂ ਦਾ ਬਿਆਨ ਇਸ ਲੀਡਰ ਨੇ ਦਿੱਤਾ bjp ਦੇ। ਇਹ ਵੀ ਬਿਆਨ ਆਪਣੇ ਆਪ ਦੇ ਵਿੱਚ ਬਹੁਤ ਸ਼ਰਮਨਾਕ ਤੇ ਮਾੜਾ ਬਿਆਨ ਹੈ। ਹੁਣ bjp ਦੇ ਲੀਡਰ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਦੇ ਬੇਤੁਕੇ ਬਿਆਨਾਂ ਤੋਂ ਬਾਅਦ ਇਸ ਤਰ੍ਹਾਂ ਦਾ ਬਿਆਨ ਉਪਜਿਆ। ਭਾਵੇਂ bjp ਦੇ ਵੱਡੇ ਲੀਡਰ ਤਰਵਿੰਦਰ ਸਿੰਘ ਮਰਵਾਹ ਦੇ ਬਿਆਨ ਦਾ ਸਮਰਥਨ ਤਾਂ ਨਹੀਂ ਕਰਦੇ, ਪਰ ਇਸ ਤਰ੍ਹਾਂ ਦੇ ਬਿਆਨ ਨੇ ਜਿਹੜੇ, ਇਹ ਸਿਆਸਤ ਨੂੰ ਵੀ ਕੌੜਾ ਕਰ ਰਹੇ ਨੇ ਤੇ ਸਮਾਜਿਕ ਮਾਹੌਲ ਲਈ ਵੀ ਖਤਰਾ ਬਣਦੇ ਨੇ। ਸੋ ਜ਼ਰੂਰੀ ਇਹੀ ਹੈ ਕਿ ਇਸ ਤਰ੍ਹਾਂ ਦੀ ਕੋਈ ਗੁੰਜਾਇਸ਼ ਹੀ ਨਾ ਛੱਡੀ ਜਾਵੇ ਕਿ ਮਾੜੇ ਲੀਡਰ ਇਸ ਤਰ੍ਹਾਂ ਦਾ ਬਿਆਨ ਦੇਣ ਜਾਂ ਕੋਈ ਵੀ ਚੰਗਾ ਲੀਡਰ ਇਸ ਤਰ੍ਹਾਂ ਦਾ ਬਿਆਨ ਦੇਵੇ। ਹੁਣ ਰਾਜਾ ਵੜਿੰਗ ਨੇ ਵੀ ਕੱਲ੍ਹ ਸਖਤ ਨੋਟਿਸ ਲਿਆ। ਰਾਜਾ ਵੜਿੰਗ ਕਹਿੰਦੇ ਅਸੀਂ ਚੂੜੀਆਂ ਨਹੀਂ ਪਾਈਆਂ, ਕੋਈ ਰਾਹੁਲ ਗਾਂਧੀ ਵੱਲ ਦੇਖੇ ਤਾਂ ਸਹੀ। ਉਹਨਾਂ ਦੇ ਕਹਿਣ ਦਾ ਭਾਵ ਇਹ ਸੀ ਕਿ ਕੋਈ ਮਾੜੀ ਅੱਖ ਨਾਲ ਦੇਖੇ ਜਾਂ ਕੋਈ ਹੱਥ ਲਾ ਕੇ ਦੇਖੇ, ਜਿਵੇਂ ਆਪਾਂ ਆਮ ਕਹਿ ਦਿੰਦੇ ਹਾਂ। ਹੁਣ ਰਾਜਾ ਵੜਿੰਗ ਵੀ ਨੌਜਵਾਨ ਪ੍ਰਧਾਨ ਹੈ congress ਕਮੇਟੀ ਦਾ, ਹੁਣੇ-ਹੁਣੇ ਰਾਹੁਲ ਗਾਂਧੀ ਨੇ ਟਿਕਟ ਦਿੱਤੀ ਹੈ, ਪ੍ਰਧਾਨ ਵੀ ਬਣਾਇਆ ਤੇ ਪਾਰਲੀਮੈਂਟ 'ਚ ਵੀ ਪਹੁੰਚਿਆ। ਇਹਦਾ ਮਤਲਬ ਹੈ ਸਿਆਸੀ ਤਲਖੀ ਤਾਂ ਵੱਧ ਗਈ। ਤਰਜਿੰਦਰ ਸਿੰਘ ਮਰਵਾਹ ਦੇ ਬਿਆਨ ਤੋਂ ਬਾਅਦ ਸਿਆਸੀ ਤਲਖੀ ਵੱਧ ਗਈ। congress ਦੇ ਵੱਡੇ ਤੋਂ ਵੱਡੇ ਲੀਡਰ ਨੇ ਵਿਰੋਧ ਕੀਤਾ, ਉਹ ਕਹਿੰਦੇ ਕੇਸ ਦਰਜ ਕਰੋ ਤਰਜਿੰਦਰ ਮਰਵਾਹ ਤੇ। ਔਰ ਇਹ ਗੱਲ ਹੈ ਜਿਹੜੀ ਇਹ ਹੋਰ ਅੱਗੇ ਵਧੇਗੀ ਆਉਂਦੇ ਦਿਨਾਂ ਦੇ ਵਿੱਚ। ਇਹ ਜਿਹੜੇ ਧਰਨੇ ਪ੍ਰਦਰਸ਼ਨ ਨੇ, ਇਹ ਮੈਨੂੰ ਲੱਗਦਾ ਹੋਰ ਵਧਣਗੇ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ bjp ਦੇ ਇਸ ਐਕਸ਼ਨ ਦੇ ਖਿਲਾਫ ਕਾਂਗਰਸੀ ਵੀ ਧਰਨੇ ਪ੍ਰਦਰਸ਼ਨਾਂ ਤੇ ਆ ਸਕਦੇ ਨੇ। ਪਰ ਜ਼ਰੂਰੀ ਇਹ ਹੈ ਕਿ ਸਿਆਸਤ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਸੰਵੇਦਨਸ਼ੀਲ ਬਿਆਨ ਹੈ, ਉਹਨਾਂ ਨੂੰ ਬਹੁਤ ਸੋਚ ਸਮਝ ਕੇ ਦਿੱਤਾ ਜਾਵੇ, ਕਿਉਂਕਿ ਸਿਆਸੀ ਗਰਮੀ ਪੈਦਾ ਹੋਈ। ਹੁਣ ਜਿਹੜਾ ਮੂਲ ਸਵਾਲ ਵੀ ਸੀ ਤੁਹਾਡਾ ਨਾਲ ਜੋੜ ਲਾਂ, ਹੁਣ ਹਰਿਆਣਾ ਦੇ ਵਿੱਚ ਵੀ ਸਿਆਸਤ ਦੇ ਵਿੱਚ ਇਹਨਾਂ ਬਿਆਨਾਂ ਦਾ ਫਰਕ ਪਏਗਾ। ਹੁਣ ਉਹ ਕਿਸ ਰੂਪ 'ਚ ਪਏਗਾ, ਕਿ ਰਾਹੁਲ ਗਾਂਧੀ ਨੂੰ ਜ਼ਿਆਦਾ ਵੋਟਾਂ ਮਿਲਣਗੀਆਂ ਜਾਂ bjp ਜ਼ਿਆਦਾ ਵੋਟ ਹਾਸਲ ਕਰ ਲੇਗੀ ਜਾਂ ਵੋਟ ਦੂਸਰੀਆਂ ਪਾਰਟੀਆਂ ਵੱਲ ਤਬਦੀਲ ਹੋ ਜਾਏਗੀ, ਇਹ ਤਾਂ ਨਹੀਂ ਕਹਿ ਸਕਦੇ। ਪਰ ਉੱਥੇ ਵੀ ਜਦੋਂ ਲੋਕਾਂ ਨਾਲ ਗੱਲ ਕਰਦੇ ਹਾਂ ਤੇ ਉਹ ਆਪਣੀ ਆਪਣੀ ਰਾਏ ਦਿੰਦੇ ਨੇ। ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਵੱਡੇ ਲੀਡਰਾਂ ਨੇ ਵੀ ਅਗਰ ਇਸ ਤਰ੍ਹਾਂ ਦੇ ਮੁੱਦੇ ਜਿਹੜੇ ਧਰਮ ਜਾਂ ਕਿਸੇ ਭਾਈਚਾਰੇ ਨਾਲ ਜੁੜੇ ਹੁੰਦੇ ਨੇ, ਅਗਰ ਉਹ ਮੁੱਦੇ ਛੇੜਨੇ ਨੇ ਤੇ ਉਹਨਾਂ ਦਾ ਸੰਦਰਭ ਸਪਸ਼ਟ ਹੋਣਾ ਚਾਹੀਦਾ ਹੈ। ਉਹਨਾਂ ਦਾ ਉਹਨਾਂ ਦੀ ਭਾਵਨਾ, ਉਹਨਾਂ ਦੇ ਕਹਿਣ ਦੇ ਭਾਵ ਸਾਫ਼ ਸਮਝ ਆਉਣੇ ਚਾਹੀਦੇ ਨੇ। ਇਹ ਨਹੀਂ ਵੀ ਉਹ ਬਾਅਦ ਦੇ ਵਿੱਚ ਕਹਿਣ ਕਿ ਅਸੀਂ ਤਾਂ ਆਹ ਕਿਹਾ ਸੀ ਤੇ ਉਹਦਾ ਭਾਵ ਅਸੀਂ ਕੋਈ ਹੋਰ ਮੰਨੀ ਜਾਈਏ। ਸੋ ਕੁੱਲ ਮਿਲਾ ਕੇ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਵੀ ਔਰ ਪੰਜਾਬ ਦੀਆਂ ਜਿਹੜੀਆਂ ਜ਼ਿਮਨੀ ਚੋਣਾਂ ਨੇ, ਉਹ ਵੀ ਲਗਭਗ ਤਿਆਰ ਹੈ। ਹਰਿਆਣੇ ਦੀਆਂ ਚੋਣਾਂ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਹੀ ਚਾਰ ਜ਼ਿਮਨੀ ਚੋਣਾਂ ਦਾ ਐਲਾਨ ਵੀ ਭਾਰਤ ਦਾ ਚੋਣ ਕਮਿਸ਼ਨ ਕਰ ਸਕਦਾ। ਸੋ ਪੰਜਾਬ ਦੀਆਂ ਚੋਣਾਂ ਦੇ ਵਿੱਚ ਵੀ ਇਹ ਸਿਆਸੀ ਗਰਮੀ ਪੈ ਸਕਦੀ ਹੈ, ਕਿਉਂਕਿ ਮੈਂ ਰਵਨੀਤ ਬਿੱਟੂ ਦਾ ਬਿਆਨ ਸੁਣ ਰਿਹਾ ਸੀ, ਅਖਬਾਰਾਂ ਦੇ ਵਿੱਚ ਵੀ ਰਵਨੀਤ ਬਿੱਟੂ ਦਾ ਬਿਆਨ ਛਪਿਆ। ਰਵਨੀਤ ਬਿੱਟੂ ਦੇ ਪੁਰਾਣੇ ਆਗੂ ਰਹੇ ਨੇ ਰਾਹੁਲ ਗਾਂਧੀ, ਔਰ ਰਾਹੁਲ ਗਾਂਧੀ ਦੇ ਖਿਲਾਫ ਰਵਨੀਤ ਬਿੱਟੂ ਵੀ ਕਿਸੇ ਵੇਲੇ ਇੱਕ ਸ਼ਬਦ ਨਹੀਂ ਸੀ ਸੁਣਿਆ ਕਰਦੇ। ਉਹ ਵੀ ਕਹਿੰਦੇ ਸੀ ਜੋ ਰਾਹੁਲ ਗਾਂਧੀ ਨੇ ਕਹਿਤਾ ਅਸੀਂ ਸਾਰਾ ਕੁਝ ਉਹਨਾਂ ਦੇ ਕਹੇ ਅਨੁਸਾਰ ਕਰਨਾ। ਤੇ ਹੁਣ ਰਵਨੀਤ ਬਿੱਟੂ ਕਹਿੰਦੇ ਕਿ ਜਿਸ ਤਰ੍ਹਾਂ ਨਾਲ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਹੈ, ਇਹ ਬਿਆਨ ਸਿੱਖ ਰਾਏਸ਼ੁਮਾਰੀ ਅਤੇ ਵਿਦੇਸ਼ 'ਚ ਪਨਾਹ ਲੈਣ ਵਾਲੇ ਜਿਹੜੇ ਅਨਸਰ ਨੇ, ਉਹਨਾਂ ਦੇ ਬਿਰਤਾਂਤ ਦਾ ਪੱਖ ਪੂਰਦਾ ਹੈ। ਰਵਨੀਤ ਬਿੱਟੂ ਕਹਿੰਦੇ ਨੇ ਕਿ ਇੱਕ ਹੋਰ ਆਗੂ ਹੈ ਅਮਰੀਕਾ ਦੇ ਵਿੱਚ, pannu. ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਦੀ ਤੁਲਨਾ ਖਾਲਿਸਤਾਨੀ ਹਮਾਇਤੀ ਗੁਰਪਤਵੰਤ ਸਿੰਘ pannu ਨਾਲ ਕੀਤੀ ਹੈ। ਉਹ ਕਹਿੰਦੇ ਦੋਹਾਂ ਵਿਚਕਾਰ ਕੋਈ ਫਰਕ ਨਹੀਂ ਰਿਹਾ। ਇਹ ਅਖਬਾਰ 'ਚ ਛਪੇ ਰਵਨੀਤ ਬਿੱਟੂ ਦੇ ਬਿਆਨ। ਇੱਥੇ ਤੱਕ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਨੂੰ ਕਹਿ ਦਿੱਤਾ ਕਿ ਰਾਹੁਲ ਗਾਂਧੀ ਦਾ ਬਿਆਨ ਹੈ ਜਿਹੜਾ ਉਹ ਵੰਡੀਆਂ ਪਾਉਣ ਵਾਲਾ ਹੈ। ਇਹਦਾ ਮਤਲਬ ਹੈ ਇਹਨਾਂ ਬਿਆਨਾਂ ਤੇ ਸਿਆਸਤ ਵੀ ਗਰਮ ਹੋਏਗੀ। ਬਹੁਤ ਸਾਰੇ ਲੋਕ ਨੇ ਜਿਹੜੇ ਰਾਹੁਲ ਗਾਂਧੀ ਦਾ ਪੱਖ ਵੀ ਪੂਰ ਰਹੇ ਨੇ ਕਿ ਰਾਹੁਲ ਗਾਂਧੀ ਨੇ ਸੰਕੇਤਕ ਤੌਰ ਤੇ ਉਹਨਾਂ ਚਿੰਤਾਵਾਂ ਦੀ ਗੱਲ ਕੀਤੀ ਸੀ ਜਿਹੜੀਆਂ ਚਿੰਤਾਵਾਂ ਸਿੱਖ ਭਾਈਚਾਰੇ ਦੇ ਕਈ ਲੋਕ ਅਕਸਰ ਬਿਆਨ ਕਰਦੇ ਨੇ। ਹੁਣ ਇਹ ਮਾਮਲਾ ਇੱਥੇ ਰੁਕਣ ਵਾਲਾ ਨਹੀਂ, ਅੱਗੇ ਇਹ ਕੀ ਰੂਪ ਲੈਂਦਾ ਹੈ, ਸਿਆਸੀ ਰੁਖ ਕਿਸ ਤਰ੍ਹਾਂ ਦਾ ਬਣਦਾ ਹੈ, ਇਹਦੇ ਤੇ ਵੀ ਨਜ਼ਰ ਰੱਖਾਂਗੇ।
dalla ਜੀ, ਪੰਜਾਬ ਸਰਕਾਰ ਨੇ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਅਫਸਰਾਂ ਦੀਆਂ ਬਦਲੀਆਂ ਕੀਤੀਆਂ ਨੇ, ਵੱਡਾ ਪ੍ਰਸ਼ਾਸਨਿਕ ਫੇਰਬਦਲ ਇਸ ਨੂੰ ਅਸੀਂ ਕਹਿ ਸਕਦੇ ਹਾਂ। ਆਖਿਰ ਇਸ ਦੇ ਪਿੱਛੇ ਦੇ ਕਾਰਨ ਕੀ ਨਜ਼ਰ ਆ ਰਹੇ ਨੇ?
ਦੇਖੋ, ਇੱਕ ਵੱਡਾ ਪ੍ਰਸ਼ਾਸਨਿਕ ਫੇਰਬਦਲ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ, ਜਿਹੜਾ ਕੱਲ ਵੇਰਵੇ ਵੀ ਜਿਹਦੇ ਜਾਰੀ ਕੀਤੇ ਗਏ ਨੇ। ਲਗਭਗ ਅਠੱਤੀ ਦੇ ਕਰੀਬ, ਸੈਂਤੀ ਦੇ ਕਰੀਬ ਆਈਏਐਸ ਅਫਸਰ ਨੇ, ਇੱਕ ਅੱਧਾ ਪੀਸੀਐਸ ਅਫਸਰ ਵੀ ਹੈ। ਅਠੱਤੀ ਉਨਤਾਲੀ ਵੱਡੇ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ ਔਰ ਇਹਨਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਨਾਮ ਨੇ, ਜਿਹੜੇ ਅਧਿਕਾਰੀ ਨੇ ਜਿਨ੍ਹਾਂ ਦੇ ਜਿਨ੍ਹਾਂ ਦੀ ਟਰਾਂਸਫਰ ਕੀਤੀ ਗਈ ਹੈ, ਵਿਕਾਸ ਪ੍ਰਤਾਪ ਜਿਹੜੇ ਆਈਐਸਐਸ ਆਈਏਐਸ ਨੇ, ਹੁਣ ਇਹਨਾਂ ਨੂੰ ਐਡੀਸ਼ਨਲ ਚੀਫ ਸੈਕਟਰੀ ਐਕਸਾਈਜ਼ ਬਣਾਇਆ ਗਿਆ। ਅਲੋਕ ਸ਼ੇਖਰ ਨੇ, ਕ੍ਰਿਸ਼ਨ ਕੁਮਾਰ ਨੇ, ਪ੍ਰਿਯੰਕ ਭਾਰਤੀ ਨੇ, ਮਲਵਿੰਦਰ ਸਿੰਘ ਜੱਗੀ ਨੇ, ਅਮਿਤ ਢਾਕਾ, ਰਵੀ ਭਗਤ। ਸੋ ਜਿਹੜੇ ਵੱਡੇ ਵੱਡੇ ਆਈਏਐਸ ਅਫਸਰ ਸੀ, ਸਕੱਤਰ ਪੱਧਰ ਦੇ, ਵੱਖ-ਵੱਖ ਮਹਿਕਮਿਆਂ ਦੇ ਸਕੱਤਰ ਜਾਂ ਮੈਨੇਜਿੰਗ ਡਾਇਰੈਕਟਰ, ਉਸ ਪੱਧਰ ਦੇ ਤਬਾਦਲੇ ਕੀਤੇ ਗਏ ਨੇ। ਪ੍ਰਸ਼ਾਸਨਿਕ ਸੁਧਾਰ ਦੇ ਤਹਿਤ ਇਹ ਤਬਾਦਲੇ ਕੀਤੇ ਗਏ ਨੇ ਕਿਉਂਕਿ ਬਹੁਤ ਸਾਰੇ ਅਫਸਰ ਬਹੁਤ ਲੰਮੇ ਸਮੇਂ ਤੋਂ ਇਹਨਾਂ ਅਹੁਦਿਆਂ ਦੇ ਉੱਤੇ ਤੈਨਾਤ ਸੀ। ਇਹਨਾਂ ਡਿਪਾਰਟਮੈਂਟਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਹੋਰ ਬਿਹਤਰ ਬਣੇ। ਕੋਈ ਵੀ ਸਰਕਾਰੀ ਅਧਿਕਾਰੀ ਅਗਰ ਬਹੁਤੇ ਜ਼ਿਆਦਾ ਲੰਮੇ ਵਕਤ ਦੇ ਲਈ ਕਿਸੇ ਇੱਕ ਅਹੁਦੇ ਤੇ ਰਹਿੰਦਾ ਹੈ ਤਾਂ ਇਹ ਮੰਨਿਆ ਜਾਂਦਾ ਹੈ ਕਿ ਉਹਦੀ ਜਿਹੜੀ ਗੁਣਵੱਤਾ ਹੈ ਕੰਮ ਕਰਨ ਦੀ ਜਾਂ ਉਹਦੀ ਐਫੀਸ਼ੀਐਂਸੀ ਹੈ ਕਿਤੇ ਨਾ ਕਿਤੇ ਘਟਦੀ ਹੈ। ਇਸ ਕਰਕੇ ਰੋਟੇਸ਼ਨ ਕੀਤੀ ਜਾਂਦੀ ਹੈ ਹਮੇਸ਼ਾ ਮੁੱਖ ਮੰਤਰੀ ਦੇ ਗ੍ਰਹਿ ਮਹਿਕਮੇ ਵੱਲੋਂ, ਹੋਮ ਮਹਿਕਮੇ ਵੱਲੋਂ ਔਰ ਪਰਸੋਨਲ ਮਹਿਕਮੇ ਵੱਲੋਂ। ਸੋ ਇਹ ਜਿਹੜੀਆਂ ਬਦਲੀਆਂ ਨੇ ਇਹ ਮੁੱਖ ਮੰਤਰੀ ਦਾ ਅਧਿਕਾਰ ਹੈ ਔਰ ਪੰਜਾਬ ਸਰਕਾਰ ਸਾਰੀਆਂ ਬਦਲੀਆਂ ਦੀ ਮਨਜ਼ੂਰੀ ਵੀ ਗ੍ਰਹਿ ਮੰਤਰੀ ਪੰਜਾਬ ਦੇ ਗਵਰਨਰ ਕੋਲੋਂ ਲੈ ਕੇ ਫਿਰ ਇਹ ਤਬਾਦਲੇ ਕਰਦੀ ਹੈ। ਸੋ ਇਹ ਬਹੁਤ ਵੱਡੇ ਪੱਧਰ ਦੇ ਜਿਹੜੇ ਤਬਾਦਲੇ ਨੇ ਕੀਤੇ ਗਏ ਨੇ। ਇਹਦੇ ਨਾਲ ਪੰਜਾਬ ਦੇ ਪ੍ਰਸ਼ਾਸਨਿਕ ਕੰਮਕਾਰ ਦੇ ਵਿੱਚ ਹੋਰ ਸੁਧਾਰ ਦੀ ਗੁੰਜਾਇਸ਼ ਅਸੀਂ ਕਰ ਸਕਦੇ ਹਾਂ।
dalla ਜੀ, ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਫਰਜ਼ੀ ਜਿਹੜੇ ਏਜੰਟ ਹੈ, ਠੱਗ ਏਜੰਟ ਨੇ, ਉਹਨਾਂ ਦੇ ਖਿਲਾਫ ਕਰੜੀ ਕਾਰਵਾਈ ਕਰਨ ਦਾ ਜੋ ਹੈ ਸ਼ਿਕੰਜਾ ਕੱਸਿਆ। ਇਸ ਦੇ ਉੱਪਰ ਅਪਡੇਟ ਵੀ ਪੂਰਾ ਜ਼ਰੂਰ ਸਾਂਝਾ ਕਰਿਓ, ਆਖਿਰ ਕਿਉਂ ਪੰਜਾਬ ਸਰਕਾਰ ਨੂੰ ਇਹ ਕਦਮ ਚੁੱਕਣਾ ਪਿਆ?
ਦੇਖੋ, ਇਹ ਇੱਕ ਬਹੁਤ ਚੰਗਾ ਅਭਿਆਨ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ। ਬਹੁਤ ਸਾਰੇ ਫਰਜ਼ੀ ਅਤੇ ਠੱਗ ਟਰੈਵਲ ਏਜੰਟ ਨੇ ਜਿਹੜੇ, ਉਹਨਾਂ ਦੇ ਖਿਲਾਫ ਕੇਸ ਦਰਜ ਕੀਤੇ ਜਾ ਰਹੇ ਨੇ। ਬਹੁਤ ਸਾਰੇ ਟਰੈਵਲ ਏਜੰਟ ਨੇ ਜਿਹੜੇ ਉਹ ਬਿਨਾਂ ਸਰਕਾਰੀ ਲਾਇਸੈਂਸ ਦੇ, ਬਿਨਾਂ ਮਨਜ਼ੂਰੀਆਂ ਦੇ ਕਈ ਤਰ੍ਹਾਂ ਦੀਆਂ ਇਸ਼ਤਿਹਾਰਬਾਜ਼ੀਆਂ ਕਰਦੇ ਨੇ। ਹਾਲਾਂਕਿ ਮੇਰਾ ਤਾਂ ਇਹ ਵੀ ਮੰਨਣਾ ਹੈ ਕਿ ਪੰਜਾਬ ਸਰਕਾਰ ਨੂੰ ਇਸ ਪਾਸੇ ਵੀ ਨਵਾਂ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਜਿਹੜੇ ਟਰੈਵਲ ਏਜੰਟ, ਭਾਵੇਂ ਵਿਦਿਆਰਥੀਆਂ ਦੀ ਪੜ੍ਹਾਈ ਨਾਲ ਜੁੜੇ ਹੋਏ ਟਰੈਵਲ ਏਜੰਟ ਨੇ, ਜਿਹੜੇ ਫੀਸ ਆਫਟਰ ਵੀਜ਼ਾ ਦੇ ਇਸ਼ਤਿਹਾਰ ਛਾਪਦੇ ਨੇ, ਉਸ ਮਾਮਲੇ ਦੇ ਵਿੱਚ ਵੀ ਪੰਜਾਬ ਸਰਕਾਰ ਨੂੰ ਕੋਈ ਰੈਗੂਲੇਟਰੀ ਬਾਡੀ ਬਣਾਉਣੀ ਚਾਹੀਦੀ ਹੈ, ਕਿਉਂਕਿ ਫੀਸ ਆਫਟਰ ਵੀਜ਼ਾ ਕਰਕੇ ਬਹੁਤ ਵੱਡੀ ਗਿਣਤੀ 'ਚ ਸਾਡੇ ਵਿਦਿਆਰਥੀ ਨੇ ਜਿਹੜੇ ਉਹ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਪਹੁੰਚ ਜਾਂਦੇ ਨੇ। ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਧੋਖੇ ਦਾ ਜਾਂ ਧੱਕੇ ਦਾ ਸ਼ਿਕਾਰ ਹੋਏ ਨੇ। ਸੋ ਇਸ ਕਰਕੇ ਇਸ ਪਾਸੇ ਵੀ ਪੰਜਾਬ ਦੀ ਸਰਕਾਰ ਨੂੰ ਸੋਚਣ ਦੀ ਲੋੜ ਹੈ। ਉਂਝ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਇਸ਼ਤਿਹਾਰਬਾਜ਼ੀ ਕਰ ਰਹੇ ਨੇ, ਉਹਨਾਂ ਦੇ ਖਿਲਾਫ ਪੰਜਾਬ ਭਰ ਦੇ ਵਿੱਚ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਔਰ ਆਮ ਲੋਕਾਂ ਨੂੰ ਵੀ ਇਹ ਜਾਗਰੂਕ ਹੋਣ ਦੀ ਲੋੜ ਹੈ ਕਿ ਬਹੁਤ ਸਾਰੇ ਠੱਗ ਟਰੈਵਲ ਏਜੰਟ ਜਦੋਂ ਆਪਣੇ ਖਾਤਿਆਂ 'ਚ ਪੈਸੇ ਮੰਗਦੇ ਨੇ ਤੇ ਲੋਕ ਕਿਸੇ ਵੀ ਟਰੈਵਲ ਏਜੰਟ ਦੀ ਕੰਪਨੀ ਦੇ ਵਿੱਚ ਸਿੱਧੇ ਤੌਰ ਤੇ ਪੈਸੇ ਨਾ ਭੇਜਣ ਜਦ ਤੱਕ ਉਹਦੀ ਵਜ੍ਹਾ ਸਾਫ਼ ਨਾ ਹੋਵੇ। ਔਰ ਖਾਸ ਤੌਰ ਤੇ ਜਿਹੜੇ ਲੋਕਾਂ ਨੇ ਪੜ੍ਹਾਈ ਦੇ ਲਈ ਵਿਦੇਸ਼ ਜਾਣਾ, ਉਹ ਤਾਂ ਬਿਲਕੁਲ ਵੀ ਏਜੰਟ ਦੇ ਖਾਤੇ ਦੇ ਵਿੱਚ ਪੈਸੇ ਨਾ ਪਾਉਣ, ਕਿਉਂਕਿ ਉਹਨਾਂ ਨੇ ਏਜੰਟ ਨੂੰ ਸਿਰਫ ਇੱਕ ਤਰ੍ਹਾਂ ਨਾਲ ਸਰਵਿਸ ਚਾਰਜ ਦੇਣੇ ਹੁੰਦੇ ਨੇ, ਜਿਹੜੇ ਕਿਸੇ ਵੀ ਸੂਰਤ ਦੇ ਵਿੱਚ ਵੀਹ, ਪੱਚੀ, ਪੰਜਾਹ ਹਜ਼ਾਰ ਤੋਂ ਜ਼ਿਆਦਾ ਨਹੀਂ ਹੁੰਦੇ। ਇਸ ਕਰਕੇ ਬਹੁਤ ਸਾਰੇ ਲੋਕ ਨੇ ਜਿਹੜੇ ਜਿਨ੍ਹਾਂ ਨੇ ਵਿਦਿਆਰਥੀ ਵੀ ਆਪਣੇ ਬਾਹਰ ਭੇਜਣੇ ਨੇ ਪੜ੍ਹਨ, ਤੇ ਉਹ ਏਜੰਟਾਂ ਦੇ ਖਾਤਿਆਂ 'ਚ ਲੱਖਾਂ ਰੁਪਇਆ ਪਾ ਦਿੰਦੇ ਨੇ, ਉਹ ਵੀ ਗਲਤ ਹੈ। ਸੋ ਅਗਰ ਤੁਸੀਂ ਵਿਦਿਆਰਥੀ ਦੇ ਪੜ੍ਹਾਈ ਦੇ ਵੀਜ਼ੇ ਦੇ ਸੰਬੰਧ ਦੇ ਵਿੱਚ ਕਿਸੇ ਨੂੰ ਪੈਸੇ ਦੇ ਰਹੇ ਹੋ ਵਿਦੇਸ਼ 'ਚ ਦਾਖਲੇ ਦੇ ਲਈ, ਤੇ ਕਾਲਜ ਜਾਂ ਯੂਨੀਵਰਸਿਟੀ ਦੇ ਖਾਤੇ ਦੇ ਵਿੱਚ ਹੀ ਬੱਚੇ ਦੀ ਫੀਸ ਟ੍ਰਾਂਸਫਰ ਕਰੋ, ਨਾ ਕਿ ਫੀਸਾਂ ਏਜੰਟਾਂ ਦੇ ਖਾਤਿਆਂ 'ਚ ਪਾਓ। ਔਰ ਇਸੇ ਤਰ੍ਹਾਂ ਬਹੁਤ ਸਾਰੇ ਏਜੰਟ ਨੇ ਜਿਹੜੇ ਲੋਕਾਂ ਨੂੰ ਦੁਬਈ, ਕੈਨੇਡਾ ਜਾਂ ਹੋਰ ਮੁਲਕਾਂ ਦੇ ਵਿੱਚ ਕੰਮ ਦਿਵਾਉਣ ਦਾ ਲਾਲਚ ਦੇ ਕੇ ਜਾਂ ਐਲ ਐਮ I A ਵਗੈਰਾ ਦਾ ਭਰੋਸਾ ਦੇ ਕੇ ਪੈਸੇ ਲੈਂਦੇ ਨੇ। ਕੈਨੇਡਾ ਦੇ ਵਿੱਚ ਜਿਹੜੀ ਐਲ ਐਮ I A ਹੈ, ਉਹਦਾ ਵੀ ਕਾਨੂੰਨੀ ਤੌਰ ਤੇ ਕੋਈ ਪੈਸਾ ਚਾਰਜ ਨਹੀਂ ਕੀਤਾ ਜਾ ਸਕਦਾ ਕਿਸੇ ਏਜੰਟ ਵੱਲੋਂ। ਸੋ ਇਸ ਕਰਕੇ ਆਮ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ। ਸੋ ਪੁਲਿਸ ਨੇ ਵੀ ਵੱਡੇ ਪੱਧਰ ਤੇ ਅਭਿਆਨ ਚਲਾਇਆ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਗੁੰਮਰਾਹਕੁੰਨ ਇਸ਼ਤਿਹਾਰਬਾਜ਼ੀ ਕਰ ਰਹੇ ਨੇ।
dalla ਜੀ, ਹਰਿਆਣਾ ਦੇ ਵਿੱਚ ਨਾਮਜ਼ਦਗੀ ਕਾਗਜ਼ ਭਰਨ ਦਾ ਅੱਜ ਅਖੀਰਲਾ ਦਿਨ ਸੀ। ਸੋ ਹੁਣ ਅੱਜ ਦੀ ਆਪਾਂ ਗੱਲ ਕਰੀਏ ਤਾਂ ਹਰਿਆਣਾ ਦੀ ਸਿਆਸਤ ਦੀ ਤਸਵੀਰ ਕਿਸ ਤਰ੍ਹਾਂ ਦੀ ਨਜ਼ਰ ਆ ਰਹੀ ਹੈ? ਜਦੋਂ ਆਪਾਂ ਸਾਰੀਆਂ ਪਾਰਟੀਆਂ ਦੀ ਗੱਲ ਕਰੀਏ, aam aadmi ਪਾਰਟੀ ਹੈ, congress ਪਾਰਟੀ ਹੈ, bjp ਅਤੇ ਇੰਡੀਅਨ ਨੈਸ਼ਨਲ ਲੋਕ ਦਲ, ਇਹ ਸਾਰੀਆਂ ਪਾਰਟੀਆਂ ਵੱਖੋ ਵੱਖਰੇ ਤੌਰ ਤੇ ਚੋਣਾਂ ਲੜਨਗੀਆਂ। ਸੋ ਹੁਣ ਸਿਆਸੀ ਸਮੀਕਰਨ ਕੀ ਬਣ ਰਹੇ ਨੇ?
ਦੇਖੋ, ਹਰਿਆਣਾ ਦੇ ਵਿੱਚ ਕੱਲ ਬਾਰਾਂ ਸਤੰਬਰ ਨੂੰ ਨਾਮਜ਼ਦਗੀ ਦਾਖਲ ਕਰਨ ਦਾ ਆਖਰੀ ਦਿਨ ਸੀ। ਲਗਭਗ ਸਾਰੀਆਂ ਪਾਰਟੀਆਂ ਦੇ ਸਾਰੇ ਹੀ ਉਮੀਦਵਾਰਾਂ ਨੇ ਨਾਮਜ਼ਦਗੀ ਕਾਗਜ਼ ਦਾਖਲ ਕੀਤੇ ਨੇ। ਅੱਜ ਵੇਰਵੇ ਆ ਜਾਣਗੇ ਕਿ ਹਰਿਆਣਾ ਦੇ ਵਿੱਚ ਕੁੱਲ ਕਿੰਨੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਪਰ ਇੱਕ ਗੱਲ ਬਹੁਤ ਸਾਫ਼ ਹੈ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਕਿ congress ਔਰ aam aadmi ਪਾਰਟੀ ਦਾ ਗਠਬੰਧਨ ਨਹੀਂ ਹੋਇਆ। aam aadmi ਪਾਰਟੀ ਨੇ ਵੀ ਐਲਾਨ ਕੀਤਾ ਸੀ ਕਿ ਉਹ ਨੱਬੇ ਦੀਆਂ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਉਤਾਰੇਗੀ। ਸੋ aam aadmi ਪਾਰਟੀ ਵੀ ਸਾਰੀਆਂ ਸੀਟਾਂ ਤੇ ਉਮੀਦਵਾਰ ਉਤਾਰ ਰਹੀ ਹੈ। Congress, B J P, Indian National Lok Dal ਔਰ ਜੇਜੇਪੀ, ਇਹ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਇਹ ਮੈਦਾਨ ਦੇ ਵਿੱਚ ਉਤਰੀਆਂ ਨੇ। ਹੁਣ ਸਭ ਤੋਂ ਵੱਡਾ ਜਿਹੜਾ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਦੇਖਣ ਵਾਲਾ ਸਵਾਲ ਹੈ, ਉਹ ਇਹ ਹੈ ਕਿ ਇੱਕ ਪਾਸੇ ਬੀਜੇਪੀ ਹੈ ਜਿਹੜੀ ਸੱਤਾਧਾਰੀ ਧਿਰ ਹੈ, ਪੰਜ ਲੋਕ ਸਭਾ ਮੈਂਬਰ ਨੇ ਬੀਜੇਪੀ ਦੇ, ਪੰਜ congress ਦੇ। ਕੀ ਉੱਥੇ ਮੁੱਖ ਮੁਕਾਬਲਾ ਬੀਜੇਪੀ ਔਰ congress ਵਿੱਚ ਹੋਏਗਾ? ਕੀ ਉੱਥੇ ਜਿਹੜੀਆਂ ਖੇਤਰੀ ਪਾਰਟੀਆਂ ਨੇ, ਇੰਡੀਅਨ ਨੈਸ਼ਨਲ ਲੋਕ ਦਲ ਹੈ ਜਾਂ aam aadmi ਪਾਰਟੀ ਹੈ, ਕੀ ਇਹ ਪਾਰਟੀਆਂ ਵੀ ਆਪਣਾ ਪ੍ਰਭਾਵ ਦੇ ਸਕਣਗੀਆਂ? ਕੁੱਲ ਮਿਲਾ ਕੇ ਨੱਬੇ ਸੀਟਾਂ ਨੇ ਔਰ ਲਗਾਤਾਰ ਦੋ ਵਾਰ ਭਾਜਪਾ ਨੇ ਆਪਣੀ ਸਰਕਾਰ ਬਣਾਈ ਹੈ ਔਰ ਪਿਛਲੀ ਵਾਰੀ ਬੀਜੇਪੀ ਨੇ ਜੇਜੇਪੀ ਦੇ ਦਸ ਮੈਂਬਰਾਂ ਦੇ ਸਹਿਯੋਗ ਦੇ ਨਾਲ ਸਰਕਾਰ ਬਣਾਈ ਸੀ। ਹੁਣ ਇਸ ਵਾਰ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਹਰਿਆਣੇ ਦੇ ਲੋਕ ਕਿਸੇ ਇੱਕ ਪਾਰਟੀ ਨੂੰ ਪੂਰਨ ਬਹੁਮਤ ਦਿੰਦੇ ਨੇ ਜਾਂ ਉੱਥੇ ਟੁੱਟਵਾਂ ਫੈਸਲਾ ਲੋਕ ਦਿੰਦੇ ਨੇ। congress ਨੂੰ ਉਮੀਦ ਹੈ ਕਿ ਉਹ ਆਪਣੇ ਦਮ ਤੇ ਸਰਕਾਰ ਬਣਾ ਸਕਦੀ ਹੈ। ਬੀਜੇਪੀ ਨੂੰ ਵੀ ਉਮੀਦ ਹੈ ਕਿ ਅਸੀਂ ਮੁੱਖ ਮੰਤਰੀ ਵੀ ਬਦਲਿਆ, ਅਸੀਂ ਬਹੁਤ ਸਾਰੀਆਂ ਸੁਧਾਰ ਯੋਜਨਾਵਾਂ ਲਿਆਏ ਹਾਂ ਔਰ ਕੱਲ੍ਹ ਹੀ ਕੇਂਦਰੀ ਮੰਤਰੀ ਮੰਡਲ ਨੇ ਭਾਰਤ ਦੇ ਇੱਕ ਵੱਡਾ ਫੈਸਲਾ ਕੀਤਾ ਹੈ ਕਿ ਸੱਤਰ ਸਾਲ ਤੋਂ ਵੱਧ ਉਮਰ ਦਾ ਕੋਈ ਵੀ ਵਿਅਕਤੀ, ਉਹ ਕਿਸੇ ਵੀ ਜਿਹੜਾ ਇਨਕਮ ਗਰੁੱਪ ਹੈ ਉਹਦੇ ਨਾਲ ਸੰਬੰਧਿਤ ਹੋਵੇ, ਭਾਵ ਕੋਈ ਵੀ india ਦਾ ਵਿਅਕਤੀ ਜਿਹੜਾ ਸੱਤਰ ਸਾਲ ਤੋਂ ਜ਼ਿਆਦਾ ਹੈ, ਉਹਨੂੰ ਆਯੁਸ਼ਮਾਨ ਯੋਜਨਾ ਤਹਿਤ ਮੁਫਤ ਸਿਹਤ ਬੀਮਾ ਪੰਜ ਲੱਖ ਦਾ ਮਿਲੇਗਾ। ਇਹ ਭਾਰਤ ਦੀ ਕੇਂਦਰੀ ਮੰਤਰੀ ਮੰਡਲ ਦਾ ਫੈਸਲਾ ਹੈ। ਇਹ ਵੀ ਇੱਕ ਵੱਡਾ ਫੈਸਲਾ ਹੈ, ਹਰਿਆਣੇ ਦੀਆਂ ਚੋਣਾਂ ਤੋਂ ਪਹਿਲਾਂ ਹੈ। ਇਹ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ modi ਦਾ ਵੱਡਾ ਵਾਅਦਾ ਸੀ ਔਰ ਇਹ ਇੱਕ ਫਾਇਦੇਮੰਦ ਸਕੀਮ ਹੈ। ਇਹਦੇ ਨਾਲ ਵੱਡੀ ਗਿਣਤੀ 'ਚ ਸਾਢੇ ਕੁ ਚਾਰ ਕਰੋੜ ਪਰਿਵਾਰਾਂ ਦੇ ਪੰਜ ਛੇ ਕਰੋੜ ਦੇ ਕਰੀਬ ਜਿਹੜੇ ਲੋਕ ਨੇ ਉਹ ਵੀ ਆਯੁਸ਼ਮਾਨ ਯੋਜਨਾ ਦਾ ਲਾਭ ਲੈ ਸਕਣਗੇ। ਬਹੁਤ ਜਲਦ ਇਹਨਾਂ ਸਾਰਿਆਂ ਦੇ ਜਿਹੜੇ ਸ਼ਨਾਖਤੀ ਕਾਰਡ ਨੇ ਆਯੁਸ਼ਮਾਨ ਭਾਰਤ ਦੇ, ਉਹ ਵੀ ਬਣਨੇ ਸ਼ੁਰੂ ਹੋ ਜਾਣਗੇ। ਇਹ ਯੋਜਨਾ ਸੱਚਮੁੱਚ ਲਾਭਕਾਰੀ ਹੈ। ਸੋ ਬੀਜੇਪੀ ਹਰਿਆਣੇ ਦੇ ਵਿੱਚ ਵੱਖ-ਵੱਖ ਲਾਭਕਾਰੀ ਯੋਜਨਾਵਾਂ, ਭਾਵੇਂ ਕੇਂਦਰੀ ਨੇ ਭਾਵੇਂ ਸੂਬਿਆਂ ਦੀਆਂ ਨੇ, ਉਹਨਾਂ ਦੇ ਆਧਾਰ ਦੇ ਉੱਤੇ ਦੁਬਾਰਾ ਸੱਤਾ 'ਚ ਆਉਣ ਲਈ ਸੰਘਰਸ਼ ਕਰ ਰਹੀ ਹੈ। congress ਪਿਛਲੇ ਦਸ ਸਾਲਾਂ 'ਚ ਬੀਜੇਪੀ ਤੇ ਹਰਿਆਣੇ ਦੇ ਵਿੱਚ ਨਫ਼ਰਤ ਦੀ ਰਾਜਨੀਤੀ ਕਰਨ ਦਾ ਵਿਰੋਧ ਕਰ ਰਹੀ ਹੈ, ਕਿਸਾਨ ਵਿਰੋਧੀ ਰਾਜਨੀਤੀ ਕਰਨ ਦਾ ਵਿਰੋਧ ਕਰ ਰਹੀ ਹੈ congress. ਇਸੇ ਤਰ੍ਹਾਂ ਇੰਡੀਅਨ ਨੈਸ਼ਨਲ ਲੋਕ ਦਲ ਤੇ aam aadmi ਪਾਰਟੀ, ਇਹ ਸਾਰੇ bjp ਦਾ ਵਿਰੋਧ ਕਰ ਰਹੇ ਨੇ ਕਿਉਂਕਿ bjp ਸੱਤਾ 'ਚ ਹੈ। ਪਰ congress, ਇੰਡੀਅਨ ਨੈਸ਼ਨਲ ਲੋਕ ਦਲ ਤੇ aam aadmi ਪਾਰਟੀ ਇਹ ਵਿਰੋਧੀ ਧਿਰ ਦੀਆਂ ਭੂਮਿਕਾ ਦੇ ਵਿੱਚ ਰਹੇ ਨੇ। ਕੀ ਇਹ ਬਤੌਰ ਵਿਰੋਧੀ ਧਿਰ ਲੋਕਾਂ ਦਾ ਵੱਡਾ ਵੋਟ ਫੀਸਦ ਹਾਸਲ ਕਰ ਪਾਉਣਗੀਆਂ? ਕਿਤੇ ਵੋਟਾਂ ਦੀ ਵੰਡ ਹਰਿਆਣੇ ਦੇ ਵਿੱਚ ਇਸ ਤਰ੍ਹਾਂ ਦੀ ਤਾਂ ਨਹੀਂ ਹੋਏਗੀ ਕਿ ਕਿਸੇ ਨੂੰ ਬਹੁਮਤ ਨਾ ਮਿਲੇ? ਇਹ ਦੇਖਣ ਵਾਲੀ ਗੱਲ ਰਹੇਗੀ ਹਰਿਆਣੇ ਦੇ ਵਿੱਚ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਨੇ, ਤੁਹਾਡਾ ਵਿਚਾਰ ਵੀ ਅੱਗੇ ਵਧਾਇਆ ਜਾਵੇਗਾ। ਬਹੁਤ ਧੰਨਵਾਦ।